ਖ਼ਤਰਨਾਕ ਡਰਾਈਵਿੰਗ ਤੇ ਸਟੰਟ ਦਾ ਵੀਡੀਓ viral. ਪੁਲਿਸ ਨੇ ਕਾਰ ਦੇ ਵੇਰਵੇ ਕੱਢ ਡਰਾਈਵਰ ਨੂੰ ਦਿੱਤੀ ਚੇਤਾਵਨੀ। ਪੁਲਿਸ ਨੇ ਕਾਰ ਦਾ ਮੌਕੇ ਤੇ ਹੀ ਕੀਤਾ ਚਲਾਨ। ਜਲੰਧਰ ਦੇ ਇੱਕ ਰਾਸ਼ਟਰੀ ਰਾਜਮਾਰਗ ਤੇ ਦੋ ਬੱਚਿਆਂ ਨੂੰ ਇੱਕ ਕਾਰ 'ਚ ਬਿਠਾ ਕੇ ਉਹਨਾਂ ਨੂੰ ਸਨਰੂਫ ਤੇ ਚੜ੍ਹਦੇ ਹੋਏ ਸਟੰਟ ਕਰਦੇ ਹੋਏ ਵੇਖਿਆ ਗਿਆ, ਜਿਸ ਤੋਂ ਬਾਅਦ ਰਾਹਗੀਰਾਂ ਨੇ ਪੁਲਿਸ ਨੂੰ ਇਸ ਦੀ ਵੀਡੀਓ ਬਣਾ ਕੇ ਰਿਪੋਰਟ ਕੀਤੀ। ਫਿਰ ਟ੍ਰੈਫਿਕ ਪੁਲਿਸ ਨੇ ਵੀਡੀਓ ਦੇ ਆਧਾਰ ਤੇ ਕਾਰ ਦੀ ਨੰਬਰ ਪਲੇਟ ਨੂੰ ਟਰੇਸ ਕੀਤਾ, ਜਿਸ ਤੋਂ ਬਾਅਦ ਵੇਰਵੇ ਕੱਢੇ ਗਏ ਤੇ ਡਰਾਈਵਰ ਤੱਕ ਪਹੁੰਚਿਆ ਗਿਆ। ਫਿਰ ਡਰਾਈਵਰ ਨੂੰ ਬੁਲਾਇਆ ਗਿਆ ਤੇ ਉਸ ਦਾ ਚਲਾਨ ਜਾਰੀ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਇੰਸਪੈਕਟਰ ਸੰਜੀਵ ਕੁਮਾਰ ਨੇ ਦੱਸਿਆ ਹੈ ਕਿ viral video ਜੋ ਉਹਨਾਂ ਨੂੰ ਉੱਚ ਅਧਿਕਾਰੀਆਂ ਨੇ ਪਹੁੰਚਦੀ ਕੀਤੀ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਕਮਿਸ਼ਨਰੇਟ ਪੁਲਿਸ ਨੇ ਅਧਿਕਾਰ ਖੇਤਰ ਦੇ ਵਿੱਚ ਇਹ ਰਾਸ਼ਟਰੀ ਰਾਜਮਾਰਗ ਤੇ ਦੋ ਬੱਚਿਆਂ ਨੂੰ ਇੱਕ ਕਾਰ ਦਾ ਸਨਰੂਫ ਖੋਲ੍ਹ ਕੇ ਸਟੰਟ ਕਰਦੇ ਦਿਖਾਇਆ ਗਿਆ ਸੀ। ਇਹ ਬੱਚਿਆਂ ਨੇ ਆਪਣੀ ਜਾਨ ਨੂੰ ਤਾਂ ਜੋਖਮ ਵਿੱਚ ਪਾਇਆ ਸੀ, ਨਾਲ ਦੀ ਨਾਲ ਹੋਰ ਰਾਹਗੀਰਾਂ ਦੀ ਜਾਨ ਨੂੰ ਵੀ ਖਤਰੇ ਵਿੱਚ ਪਾਇਆ ਸੀ। ਤਕਨੀਕੀ ਤੌਰ ਤੇ ਕਾਰ ਦੇ ਵੇਰਵਿਆਂ ਦਾ ਪਤਾ ਲਗਾਉਣ ਤੋਂ ਬਾਅਦ ਡਰਾਈਵਰ ਨੂੰ ਮੌਕੇ ਤੇ ਬੁਲਾਇਆ ਗਿਆ, ਉਸ ਦੀ ਗਲਤੀ ਤੋਂ ਉਸ ਨੂੰ ਜਾਣੂ ਕਰਵਾਇਆ ਗਿਆ ਤੇ ਚਲਾਨ ਜਾਰੀ ਕੀਤਾ ਗਿਆ ਤੇ ਉਸ ਨੂੰ ਚੇਤਾਵਨੀ ਦਿੱਤੀ ਗਈ ਕਿ ਅਜਿਹੀ ਗਲਤੀ ਦੁਬਾਰਾ ਨਾ ਹੋਵੇ।
ਤੁਸੀਂ ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ, ਹਾਂਜੀ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ ਸਨਰੂਫ ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਹਾਂਜੀ ਸਰ। ਨਹੀਂ ਸਰ, ਸਾਡੀ ਗਲਤੀ ਨਹੀਂ ਹੈ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਉਹਨੂੰ ਸਨਰੂਫ ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨਾਂ ਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਆ, ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਕੋਈ ਨਾ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਕਿਸੇ ਵੀ ਦਾ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਜਿੱਦ ਨਹੀਂ ਕਰਨੀ ਉੱਪਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ ਸਨਰੂਫ ਤੇ ਨਿਕਲਣਾ ਅਗਲਾ। ਤੁਸੀਂ ਕੱਲ ਖੋਲ ਕੇ ਨਿਕਲੇ ਹੋਏ।
ਜਲੰਧਰ ਤੋਂ ਸੰਦੀਪ ਕੋਲ ਦੀ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.